ਇਸ ਘੁਲਾੜੇ ਤੇ ਤਿਆਰ ਕੀਤਾ ਜਾਂਦਾ ਹੈ ਸ਼ੁੱਧ ਗੁੜ ਤੇ ਸ਼ੱਕਰ। ਦੋਸਤੋ, ਅੱਜ ਤੁਹਾਨੂੰ ਮਲਵਈ ਘੁਲਾੜੇ ਤੇ ਲੈ ਚੱਲਦੇ ਹਾਂ। ਇਸ ਘੁਲਾੜੇ ਤੇ ਸਾਹਮਣੇ ਹੀ ਤਿਆਰ ਹੁੰਦੇ ਗੁੜ ਸ਼ੱਕਰ ਦੀ ਮੰਗ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਕਿ ਲੋਕਾਂ ਦੀ ਮੰਗ ਮੁਤਾਬਕ ਗੁੜ ਸ਼ੱਕਰ ਤਿਆਰ ਕਰਨ ਦੇ ਲਈ ਪ੍ਰਬੰਧਕਾਂ ਵੱਲੋਂ ਇੱਕ ਹੋਰ ਘੁਲਾੜਾ ਚਾਲੂ ਕੀਤਾ ਗਿਆ ਹੈ। ਮਾਨਸਾ ਦੇ ਪਿੰਡ ਖਿਆਲਾ 'ਚ ਮੇਨ ਰੋਡ ਤੇ ਚੱਲਦੇ ਇਸ ਘੁਲਾੜੇ ਨੂੰ ਮਲਵਈ ਸਟੋਰ ਦਾ ਨਾਮ ਦਿੱਤਾ ਹੋਇਆ ਹੈ ਤੇ ਇਸ ਮਲਵਈ ਸਟੋਰ ਤੇ 10-12 ਕਿਸਮ ਦਾ ਗੁੜ ਤਿਆਰ ਕੀਤਾ ਜਾਂਦਾ ਹੈ। ਘੁਲਾੜੇ ਦੇ ਮਾਲਕ ਹਰਦੀਪ ਸਿੰਘ ਜਟਾਣਾ ਦਾ ਕਹਿਣਾ ਕਿ ਸਾਡੇ ਵੱਲੋਂ ਤਿਆਰ ਕੀਤੇ ਜਾਂਦੇ ਗੁੜ ਸ਼ੱਕਰ ਦੀ ਮੰਗ ਜ਼ਿਆਦਾ ਹੋਣ ਕਾਰਨ ਸਾਡੇ ਵੱਲੋਂ ਇੱਕ ਹੋਰ ਪ੍ਰੋਜੈਕਟ ਲਾਇਆ ਗਿਆ ਹੈ।
ਬਿਲਕੁਲ ਜੀ, ਮੰਗ ਤਾਂ ਲਗਾਤਾਰ ਵੱਧ ਰਹੀ ਹੈ ਜੀ। ਜਿਉਂ-ਜਿਉਂ ਲੋਕ ਜਾਗਰੂਕ ਹੋ ਰਹੇ ਨੇ ਜਾਂ ਖਾਣ ਪੀਣ ਨਾਲ ਕੋਈ ਕਿਸੇ ਦੀ ਤੇਜ਼ਾਬ ਦਾ ਮਸਲਾ ਹੱਲ ਹੋਇਆ, ਕਿਸੇ ਦਾ ਇਮਿਊਨਿਟੀ ਬੂਸਟ ਹੋਇਆ, ਤਾਂ ਉਹ ਮਤਲਬ ਜਿੰਨੇ ਸਾਡੇ ਖਪਤਕਾਰ ਨੇ, ਜਦੋਂ ਵੀ ਦੁਬਾਰੇ ਮੁੜ ਕੇ ਆਉਂਦਾ ਤਾਂ ਉਹਦੇ ਨਾਲ ਦੋ ਚਾਰ ਬੰਦੇ ਨਵੇਂ ਹੁੰਦੇ ਨੇ। ਤੇ ਫਿਰ ਸਾਥੋਂ ਗੁੜ ਪੂਰਾ ਨਹੀਂ ਹੁੰਦਾ ਸੀ ਤੇ ਫਿਰ ਲਾਂਭੇ ਆਉਂਦੇ ਸੀ, ਕਹਿੰਦੇ ਵੀ ਤੁਸੀਂ ਖਾਣ ਤਾਂ ਲਾ ਤਾਂ ਦਿੰਦੇ ਹੈ ਨਹੀਂ। ਫਿਰ ਅਸੀਂ ਇਹਦਾ ਬਦਲ ਲੱਭਿਆ ਸੀ ਇੱਕ ਨਾਲ। ਹੁਣ ਅਸੀਂ ਕੋਟ ਦੁੰਨੇ ਇੱਕ ਪ੍ਰੋਜੈਕਟ ਹੋਰ ਸ਼ੁਰੂ ਕੀਤਾ, ਹੋਰ ਘੁਲਾੜਾ ਸ਼ੁਰੂ ਕੀਤਾ। ਉੱਥੇ ਵੀ ਸਾਡਾ ਮਲਵਈ ਗੁੜ ਆ ਜਿਹੜਾ ਮਿਲਦਾ ਹੈ। ਤੇ ਉੱਥੇ ਸਾਡੀ ਟੀਮ ਹੈ ਸੱਤ ਮੈਂਬਰਾਂ ਦੀ, ਉਹ ਤਿਆਰ ਕਰਦੇ ਨੇ ਜੀ। ਜੇ ਉੱਥੇ ਕਿਤੇ ਕੋਈ ਪਲੱਸ ਹੋ ਜਾਂਦਾ ਹੈ ਤੇ ਸਾਨੂੰ ਇੱਧਰ ਜ਼ਰੂਰਤ ਰਹਿੰਦੀ ਹੈ ਤਾਂ ਫਿਰ ਅਸੀਂ ਉੱਥੋਂ, ਹੈ ਤਾਂ ਮਲਵਈ ਗੁੜ ਹੀ ਜੀ, ਉਹਦਾ ਨਾਮ ਮਲਵਈ ਘੁਲਾੜਾ ਹੀ ਹੈ। ਤੇ ਭਿੱਖੀ ਤੋਂ ਜਦੋਂ ਆਪਾਂ ਧਨੌਲੇ ਵੱਲ ਨੂੰ ਜਾਂਦੇ ਹਾਂ, ਕੋਟ ਦੁੰਨਾ ਪਿੰਡ ਲੰਘ ਕੇ ਅਸਪਾਲ ਕਲਾਂ ਤੋਂ ਪਹਿਲਾਂ ਖੱਬੇ ਹੱਥ ਸ਼ਿਵਦੇ ਵਾਲੇ ਪਾਸੇ, ਮਤਲਬ ਸੜਕ ਦੇ ਉੱਥੇ ਆਉਂਦਾ। ਉੱਥੇ ਸਾਡਾ ਬੇਟਾ ਹੁੰਦਾ ਜੀ, ਉਹ ਬਹਿੰਦਾ ਹੈ। ਤੇ ਜਿਹੜੀ ਟੀਮ ਹੈ, ਸਾਡੇ ਕਾਰੀਗਰ ਨੇ, ਉਹ ਸਾਡੇ ਪੁਰਾਣੇ ਸਾਡੇ ਮਿਸਤਰੀ ਜਾਂਦੇ ਨੇ।
ਤੇ ਜੇ ਉੱਥੋਂ ਲੈਣਾ ਚਾਹਣ ਤਾਂ ਕੋਈ ਮੋਬਾਈਲ ਨੰਬਰ ਵਗੈਰਾ ਉੱਥੇ ਜਿਹੜਾ ਸੰਪਰਕ ਕੀਤਾ ਜਾ ਸਕੇ?
ਹਾਂ, ਲਿਜਾ ਸਕਦੇ ਨੇ ਜੀ। ਮੋਬਾਈਲ ਨੰਬਰ ਤਾਂ ਮੇਰਾ ਹੀ ਹੈ, ਮਤਲਬ 94172 54517। ਵੈਸੇ ਬੇਟਾ ਵੀ ਹੁੰਦਾ ਉੱਥੇ।